ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਅਸੀਂ ਪੁੱਛਣਾ ਚਾਹੁੰਦੇ ਹਾਂ ਭਾਈ ਗੁਰਦੀਪ ਸਿੰਘ ਖੇੜਾ ਜੀ ਨੂੰ ਕਿ ਡੇਰਾ ਸਾਧ ਨੂੰ ਮਾਫੀ ਦੇਣ ਵਾਲਿਆਂ ਡੇਰਾ ਸਾਧ ਨੂੰ ਮਾਫੀ ਦੇਣ ਵਾਲਿਆਂ ਦੀ ਵਕਾਲਤ ਤੁਸੀਂ ਕਿਸ ਮਜਬੂਰੀ 'ਚ ਕੀਤੀ? ਅਸੀਂ ਇਹ ਵੀ ਪੁੱਛਣਾ ਚਾਹੁੰਦੇ ਕਿ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਦੇ ਮੂੰਹ ਵਾੜ ਕੇ, ਪੰਜਾਬ ਦੇ ਵਿੱਚ ਨਸ਼ਿਆਂ ਦਾ ਹੜ੍ਹ ਲਿਆ ਕੇ ਅਕਾਲੀ ਦਲ ਦੀ ਸਰਕਾਰਾਂ ਵੇਲੇ ਕੰਮ ਹੋਇਆ, ਸ਼ੁਰੂਆਤ ਹੋਈ, ਮੁੜ ਕੇ ਕਾਂਗਰਸ ਨੇ ਵੀ ਇਹਦੇ ਵਿੱਚ ਹੱਥ ਲੱਗੇ। ਆ ਜਿਹੜੀ ਹੁਣ ਸਰਕਾਰ ਆ, ਇਹ ਵੀ ਸਰਕਾਰਾਂ ਨਸ਼ਾ ਵਿਕਾਉਂਦੀਆਂ, ਇਹ ਵੀ ਨਸ਼ਾ ਨਹੀਂ ਬੰਦ ਕਰਵਾ ਸਕੀਆਂ। ਅੱਜ ਪੰਜਾਬ ਦੇ ਵਿੱਚ ਹਰ ਰੋਜ਼ ਕੋਈ ਵੀ ਇੱਦਾਂ ਦਾ ਦਿਨ ਨਹੀਂ ਹੁੰਦਾ ਜਿੱਦਣ ਕਿਸੇ ਪੰਜਾਬ ਦੇ ਨੌਜਵਾਨ ਦਾ ਨਸ਼ੇ ਕਾਰਨ ਮੌਤ ਨਾ ਹੋਈ ਹੋਵੇ। ਜਿਨ੍ਹਾਂ ਨੇ ਛੱਤੀ ਸਾਲ ਸਿੱਖ ਕੌਜ਼ ਦੇ ਲਈ ਜੇਲ੍ਹ ਕੱਟੀ, ਉਹਨਾਂ ਨੇ ਭਾਈ ਗੁਰਦੀਪ ਸਿੰਘ ਖੇੜਾ ਜੀ ਦੀ ਕੀ ਮਜਬੂਰੀ ਹੈ ਕਿ ਸਿੱਖ ਨੌਜਵਾਨਾਂ ਦੇ ਕਾਤਲਾਂ ਨੂੰ ਮੌਤ ਦੇ ਰਾਹੇ ਪਾਉਣ ਵਾਲਿਆਂ ਦੀ ਵਕਾਲਤ ਕਰਨੀ? ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ। ਅਸੀਂ ਇਹ ਵੀ ਪੁੱਛਣਾ ਚਾਹੁੰਦੇ ਹਾਂ ਕਿ ਬੇਅਦਬੀਆਂ, ਬਹਿਬਲ ਕਲਾਂ, ਬਰਗਾੜੀ, ਕੋਟਕਪੁਰਾ ਸਿੱਖ ਕੌਮ ਭੁੱਲੀ ਨਹੀਂ। ਜੇ ਅੱਜ ਬਾਦਲ ਅਕਾਲੀ ਦਲ ਲੀਹੋਂ ਲੱਥਾ ਹੈ, ਜੇ ਅੱਜ ਅਕਾਲੀ ਦਲ ਬਾਦਲ ਨੂੰ ਸੰਗਤ ਦਾ ਸਹਿਯੋਗ ਨਹੀਂ ਮਿਲ ਰਿਹਾ, ਸੰਗਤ ਮੂੰਹ ਨਹੀਂ ਲਾ ਰਹੀ, ਤਾਂ ਬੇਅਦਬੀਆਂ ਜਿਹੜੀਆਂ ਹੋਈਆਂ ਉਹਨਾਂ ਦੇ ਰਾਜ ਵੇਲੇ, ਤੇ ਫਿਰ ਬੇਅਦਬੀ ਕਰਨ ਵਾਲਿਆਂ ਨੂੰ ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਇੱਥੇ, ਬੇਅਦਬੀ ਕਰਨ ਵਾਲਿਆਂ ਦੇ ਜਿਹੜਾ ਮੁਖੀ ਸੀਗਾ ਹਰਸ਼ ਧੂਰੀ, ਉਹਨੂੰ ਡਿਪਟੀ ਸੀਐਮ ਹੁੰਦਿਆਂ ਸੁਖਬੀਰ ਬਾਦਲ ਨੇ ਆਪਦੀ ਸਰਕਾਰੀ ਰਿਹਾਇਸ਼ ਤੇ ਸ਼ਰਨ ਲਈ ਰੱਖੀ। ਸ਼੍ਰੀ ਸਾਹਿਬ ਜਿਹੜੇ ਗੁਰੂ ਸਾਹਿਬਾਨ ਵੱਲੋਂ ਆਪਦੇ ਖਾਲਸੇ ਨੂੰ ਬਖਸ਼ੀ ਗਈ ਦਾਤ ਹੈ, ਜਿਹਨੂੰ ਆਪਾਂ ਕਿਰਪਾਨ ਵੀ ਕਹਿੰਦੇ ਆ, ਤਲਵਾਰ ਵੀ ਕਹਿੰਦੇ ਆ। ਮੈਂ ਫਿਰ ਦੁਬਾਰਾ ਰਿਪੀਟ ਕਰਦਾ, ਸ਼੍ਰੀ ਸਾਹਿਬ ਜਿਹੜੀ ਹੈ ਇਹ ਗੁਰੂ ਸਾਹਿਬਾਨ ਵੱਲੋਂ ਆਪਦੇ ਸਿੱਖ ਨੂੰ ਬਖਸ਼ੀ ਗਈ ਦਾਤ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਉੱਨੀ ਸੌ ਉਣਾਨਵੇਂ ਚ ਆਪਦੇ ਗਿਆਰਾਂ ਸਾਥੀਆਂ ਨਾਲ ਐਮਪੀ ਬਣੇ। ਉਹਨਾਂ ਨੇ ਸਟੈਂਡ ਲਿਆ ਕਿ ਇਹ ਮੈਂ ਦਸਤਾਰ ਲੈ ਕੇ ਜਾਣਾ ਪਾਰਲੀਮੈਂਟ 'ਚ, ਸਰਕਾਰ ਨਹੀਂ ਮੰਨੀ, ਉਹਨਾਂ ਨੇ ਸਹੁੰ ਨਹੀਂ ਚੁੱਕੀ। ਦੁਬਾਰਾ ਜਿੱਤੇ, ਸੰਗਤ, ਸਿੱਖ ਸੰਗਤ ਦੇ ਜ਼ੋਰ ਪਾਉਣ ਤੇ, ਉਹਨਾਂ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਰਦਾਰ ਸਿਮਰਨਜੀਤ ਸਿੰਘ ਜੀ ਨੇ ਦੂਜੀ ਵਾਰੀ ਸਹੁੰ ਚੁੱਕੀ, ਤੀਜੀ ਵਾਰੀ ਵੀ ਸਹੁੰ ਚੁੱਕੀ। ਤੇ ਗੁਰਦੀਪ ਸਿੰਘ ਖੇੜਾ ਨੇ ਟਿੱਪਣੀ ਕੀਤੀ ਉਹਨਾਂ ਦੇ ਇਸ ਤੇ, ਤੇ ਉਹ ਗੁਰੂ ਸਾਹਿਬਾਨ ਵੱਲੋਂ ਬਖਸ਼ੀ ਗਈ ਜਿਹੜੀ ਦਾਤ ਹੈ ਸ਼੍ਰੀ ਸਾਹਿਬ ਦੀ, ਉਹਦੀ ਤੋਹੀਨ ਕੀਤੀ ਗਈ।